ਹੈਲੋ।
ਹਾਂਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਬਾਈ ਜੀ, ਆਪਣੇ ਨਾ ਮੁੰਡੇ ਦਾ ਵਿਆਹ।
ਹਾਂਜੀ।
ਅਤੇ ਉਹਦੇ ਵਾਸਤੇ ਮਰਦਾਨਾ ਤਾਕਤ ਦੀ ਦਵਾਈ ਲੈਣੀ ਸੀ ਜੀ ਆਪਾਂ।
ਕਿੱਥੇ ਨੰਬਰ ਲਾਇਆ ਤੁਸੀਂ?
ਨੰਬਰ ਭਾਈ ਸਾਹਿਬ ਜੀ, ਆਪਾਂ ਮਰਦਾਨਾ ਤਾਕਤ ਦੀ ਦਵਾਈ ਨਹੀਂ ਦਿੰਦੇ?
ਮੈਂ ਹਰਕੀਰਤ ਸਿੰਘ ਖੁਰਾਣਾ ਬੋਲਦਾ, ਸ਼ਿਵ ਸੈਨਾ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ।
ਉਹ ਮੁੰਡੇ ਦਾ ਪਰਸੋਂ ਪਰਸੋਂ ਵਿਆਹ ਜੀ, ਆਪਾਂ ਨੂੰ ਦਵਾਈ ਚਾਹੀਦੀ ਸੀ।
ਕਿੱਥੇ ਨੰਬਰ ਲਾਇਆ ਤੁਸੀਂ? ਤੇ ਫਿਰ ਮੈਂ ਕੋਈ ਦਵਾਈਆਂ ਥੋੜ੍ਹਾ ਦੇਣਾ। ਮੈਂ ਤੈਨੂੰ ਕਹਿ ਤਾ ਮੈਂ ਸ਼ਿਵ ਸੈਨਾ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ, ਹਰਕੀਰਤ ਸਿੰਘ ਖੁਰਾਣਾ। ਕਿੱਥੇ ਫੋਨ ਲਾਇਆ ਤੂੰ?
ਅੱਛਾ, ਠੀਕ ਹੈ ਜੀ। ਮੈਂ ਤਾਂ ਦਵਾਈ ਲੈਣੀ ਸੀ ਉਹ ਮਰਦਾਨਾ ਤਾਕਤ ਵਾਲੀ।
ਹਾਂ, ਤੇ ਦਵਾਈਆਂ ਵਾਲੇ ਨੂੰ ਫਿਰ ਦਵਾਈਆਂ ਵਾਲਿਆਂ ਨੂੰ ਫੋਨ ਕਰਨਾ। ਮੈਂ ਤਾਂ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ, ਹਰਕੀਰਤ ਸਿੰਘ ਖੁਰਾਣਾ, ਸ਼ਿਵ ਸੈਨਾ ਦਾ।
ਅਤੇ ਨਹੀਂ ਨਹੀਂ ਮਾਮਾ ਜੀ ਕਹਿੰਦੇ ਤੁਸੀਂ ਦਵਾਈ ਵੇਚਦੇ ਆ।
ਹੈ ਬਕਵਾਸ ਕਰੀ ਜਾਂਦਾ। ਤੈਨੂੰ ਮੈਂ ਕਿਹਾ ਨੀਗਾ ਮੈਂ ਹਰਕੀਰਤ ਸਿੰਘ ਖੁਰਾਣਾ ਬੋਲਦਾ, ਸ਼ਿਵ ਸੈਨਾ ਪ੍ਰਧਾਨ ਆ ਮੈਂ ਸਿੱਖ ਸੰਗਤ ਵਿੰਗ ਦਾ।
ਉਹ ਉਹ ਪਰਸੋਂ ਵਿਆਹ ਜੀ ਅਤੇ ਅੱਜ ਪਰਸੋਂ ਬਰਾਤ ਆ ਅਤੇ ਉਹ ਫਿਰ ਸੁਹਾਗ ਰਾਤ ਵੀ ਉਹਨੇ ਮਨਾਉਣੀ, ਪਹਿਲਾਂ ਦਵਾਈ ਖਵਾ ਦਈਏ ਆਪਾਂ ਮੈਂ ਕਿਹਾ।
ਹੈਂ? ਮੈਂ ਤੈਨੂੰ ਕਿਹਾ ਨੀਗਾ ਵੀ ਮੇਰਾ ਨਹੀਂ ਕੰਮ ਹੈਗਾ। ਮੈਂ ਪ੍ਰਧਾਨ ਆ, ਸ਼ਿਵ ਸੈਨਾ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ।
ਉਹ ਮੁੰਡੇ ਨੂੰ ਪਹਿਲਾਂ ਦਵਾਈ ਖਵਾਉਣੀ ਪੈਣੀ।
ਫੇਰ ਬਕਵਾਸ ਕਰੀ ਜਾਂਦਾ ਤੂੰ, ਹੈਂ? ਮੈਂ ਤਾਂ ਤੂੰ ਵੀ ਉਹਦਾ ਸਮਰਥਕ ਲੱਗਦਾ। ਕੌਣ ਬੋਲਦਾ ਤੂੰ?
ਮੈਂ ਬਿੱਟੂ ਬੋਲਦਾ ਜੀ ਲੁਧਿਆਣੇ ਤੋਂ।
ਤਾਂ ਵੀ ਤੇਰਾ ਫੋਨ ਆਇਆ ਨਾ ਮੈਨੂੰ, ਹੈਂ?
ਮਾਮਾ ਸਤਿ ਸ਼੍ਰੀ ਅਕਾਲ। ਮਾਮਾ ਦਵਾਈ ਦੇ।
ਦਸ ਸਾਲਾ ਐਸੀ ਜਿਹੜਾ ਯਾਦ।
ਹੈਲੋ।
ਹਾਂਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਬਾਈ ਜੀ, ਆਪਣੇ ਨਾ ਮੁੰਡੇ ਦਾ ਵਿਆਹ।
ਹਾਂਜੀ।
ਅਤੇ ਉਹਦੇ ਵਾਸਤੇ ਮਰਦਾਨਾ ਤਾਕਤ ਦੀ ਦਵਾਈ ਲੈਣੀ ਸੀ ਜੀ ਆਪਾਂ।
ਕਿੱਥੇ ਨੰਬਰ ਲਾਇਆ ਤੁਸੀਂ?
ਨੰਬਰ ਭਾਈ ਸਾਹਿਬ ਜੀ, ਆਪਾਂ ਮਰਦਾਨਾ ਤਾਕਤ ਦੀ ਦਵਾਈ ਨਹੀਂ ਦਿੰਦੇ?
ਮੈਂ ਹਰਕੀਰਤ ਸਿੰਘ ਖੁਰਾਣਾ ਬੋਲਦਾ, ਸ਼ਿਵ ਸੈਨਾ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ।
ਉਹ ਮੁੰਡੇ ਦਾ ਪਰਸੋਂ ਪਰਸੋਂ ਵਿਆਹ ਜੀ, ਆਪਾਂ ਨੂੰ ਦਵਾਈ ਚਾਹੀਦੀ ਸੀ।
ਕਿੱਥੇ ਨੰਬਰ ਲਾਇਆ ਤੁਸੀਂ? ਤੇ ਫਿਰ ਮੈਂ ਕੋਈ ਦਵਾਈਆਂ ਥੋੜ੍ਹਾ ਦੇਣਾ। ਮੈਂ ਤੈਨੂੰ ਕਹਿ ਤਾ ਮੈਂ ਸ਼ਿਵ ਸੈਨਾ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ, ਹਰਕੀਰਤ ਸਿੰਘ ਖੁਰਾਣਾ। ਕਿੱਥੇ ਫੋਨ ਲਾਇਆ ਤੂੰ?
ਅੱਛਾ, ਠੀਕ ਹੈ ਜੀ। ਮੈਂ ਤਾਂ ਦਵਾਈ ਲੈਣੀ ਸੀ ਉਹ ਮਰਦਾਨਾ ਤਾਕਤ ਵਾਲੀ।
ਹਾਂ, ਤੇ ਦਵਾਈਆਂ ਵਾਲੇ ਨੂੰ ਫਿਰ ਦਵਾਈਆਂ ਵਾਲਿਆਂ ਨੂੰ ਫੋਨ ਕਰਨਾ। ਮੈਂ ਤਾਂ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ, ਹਰਕੀਰਤ ਸਿੰਘ ਖੁਰਾਣਾ, ਸ਼ਿਵ ਸੈਨਾ ਦਾ।
ਅਤੇ ਨਹੀਂ ਨਹੀਂ ਮਾਮਾ ਜੀ ਕਹਿੰਦੇ ਤੁਸੀਂ ਦਵਾਈ ਵੇਚਦੇ ਆ।
ਹੈ ਬਕਵਾਸ ਕਰੀ ਜਾਂਦਾ। ਤੈਨੂੰ ਮੈਂ ਕਿਹਾ ਨੀਗਾ ਮੈਂ ਹਰਕੀਰਤ ਸਿੰਘ ਖੁਰਾਣਾ ਬੋਲਦਾ, ਸ਼ਿਵ ਸੈਨਾ ਪ੍ਰਧਾਨ ਆ ਮੈਂ ਸਿੱਖ ਸੰਗਤ ਵਿੰਗ ਦਾ।
ਉਹ ਉਹ ਪਰਸੋਂ ਵਿਆਹ ਜੀ ਅਤੇ ਅੱਜ ਪਰਸੋਂ ਬਰਾਤ ਆ ਅਤੇ ਉਹ ਫਿਰ ਸੁਹਾਗ ਰਾਤ ਵੀ ਉਹਨੇ ਮਨਾਉਣੀ, ਪਹਿਲਾਂ ਦਵਾਈ ਖਵਾ ਦਈਏ ਆਪਾਂ ਮੈਂ ਕਿਹਾ।
ਹੈਂ? ਮੈਂ ਤੈਨੂੰ ਕਿਹਾ ਨੀਗਾ ਵੀ ਮੇਰਾ ਨਹੀਂ ਕੰਮ ਹੈਗਾ। ਮੈਂ ਪ੍ਰਧਾਨ ਆ, ਸ਼ਿਵ ਸੈਨਾ ਪ੍ਰਧਾਨ ਆ ਸਿੱਖ ਸੰਗਤ ਵਿੰਗ ਦਾ।
ਉਹ ਮੁੰਡੇ ਨੂੰ ਪਹਿਲਾਂ ਦਵਾਈ ਖਵਾਉਣੀ ਪੈਣੀ।
ਫੇਰ ਬਕਵਾਸ ਕਰੀ ਜਾਂਦਾ ਤੂੰ, ਹੈਂ? ਮੈਂ ਤਾਂ ਤੂੰ ਵੀ ਉਹਦਾ ਸਮਰਥਕ ਲੱਗਦਾ। ਕੌਣ ਬੋਲਦਾ ਤੂੰ?
ਮੈਂ ਬਿੱਟੂ ਬੋਲਦਾ ਜੀ ਲੁਧਿਆਣੇ ਤੋਂ।
ਤਾਂ ਵੀ ਤੇਰਾ ਫੋਨ ਆਇਆ ਨਾ ਮੈਨੂੰ, ਹੈਂ?
ਮਾਮਾ ਸਤਿ ਸ਼੍ਰੀ ਅਕਾਲ। ਮਾਮਾ ਦਵਾਈ ਦੇ।
ਦਸ ਸਾਲਾ ਐਸੀ ਜਿਹੜਾ ਯਾਦ।